ਅਹ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ ਨਸ਼ਾ ਵਿਰੁੱਧ ਦੇ, ਇਹ ਜਿਹੜੇ ਤੁਸੀਂ ਘਰ ਢਾਂਦੇ ਹੋ, ਤੁਹਾਨੂੰ ਕਿੱਦਾਂ ਪਤਾ ਲੱਗਦਾ ਵਾ ਕਿ ਇਹੀ ਜਿਹੜਾ ਘਰ ਹੈ ਇਹੀ ਨਸ਼ਾ ਵੇਚਦਾ ਹੈ? ਕਿੱਦਾਂ ਤੁਸੀਂ ਜਾਂਚ ਕਰਦੇ ਹੋ?
ਪਹਿਲੀ ਗੱਲ ਕਰਨ ਜੀ ਕਿ ਮੈਂ ਨਹੀਂ, ਤੁਸੀਂ ਮੈਨੂੰ ਕਹੀ ਜਾਂਦੇ ਡਾਕਟਰੀ, ਮੈਂ ਨਹੀਂ ਘਰ ਢਵਾ ਰਿਹਾ, ਪ੍ਰਸ਼ਾਸਨ ਦਾ ਕੰਮ ਆ।
ਹਾਂਜੀ।
ਕਿਉਂਕਿ ਅਸੀਂ ਅਸੀਂ ਤਾਂ ਵੇਖੋ ਜੀ ਉਹਨਾਂ ਦੇ ਪ੍ਰਸ਼ਾਸਨ ਦਾ ਹਿੱਸਾ, ਉਹ ਅੰਦਰ ਗਿਆ ਵਾ, ਉਹਦੀ ਕਿਸੇ ਨੇ ਜ਼ਮਾਨਤ ਕਰਾ ਲਈ, ਉਹ ਫੇਰ ਆ ਗਿਆ, ਉਹ ਆ ਕੇ ਫੇਰ ਵੇਚਣ ਲੱਗ ਗਿਆ, ਉਹ ਤੇ ਦੂਜਾ ਪਰਚਾ, ਉਹ ਫੇਰ ਅੰਦਰ ਗਿਆ ਵਾ, ਉਹ ਫੇਰ ਆ ਗਿਆ ਜ਼ਮਾਨਤ ਕਰਾ ਕੇ, ਉਹ ਫੇਰ ਨਹੀਂ ਟਲਿਆ।
ਅੱਛਾ। ਹਮ।
ਤੁਸੀਂ ਕਰਨ ਜੀ ਮੰਨੋਗੇ ਨਹੀਂ, ਅਠਾਰਾਂ ਅਠਾਰਾਂ ਐਂਟੀ ਦੇ ਪਰਚੇ। ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਚ ਇੱਕ ਸਰਪੰਚ ਨੂੰ ਚੁਣੇ ਹੋਏ ਨੁਮਾਇੰਦੇ ਨੂੰ ਇੱਕ ਲੇਡੀਜ਼ ਹੀ ਕਹਿ ਰਹੀ ਆ, ਤੁਸੀਂ ਵੀ ਲੇਡੀਜ਼ ਹੈ, ਮਤਲਬ ਕਿ ਉਹ ਚੈਲੰਜ ਕਰਦੀ ਸੀ ਵੀ ਇੱਕ ਦੇ ਹੱਥ ਮਾਰ ਕੇ ਜਾ ਵੇਚਾਂਗੇ ਸਰਪੰਚਾ ਜੋ ਕਰਨਾ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ।
ਸੱਤ ਸੱਤ ਅੱਠ ਅੱਠ ਪਰਚੇ।
ਓਹੋ, ਅੱਛਾ ਜੀ।
ਫਿਰ ਉਹ ਫਿਰ ਇੱਕ ਦੇ ਹੱਥ ਮਾਰ ਕੇ ਕਹਿੰਦੀ ਵੀ ਅਸੀਂ ਫੇਰ ਵੇਚਾਂਗੇ, ਬੜੇ ਚਿਰ ਦੇ ਵੇਚਦੇ ਆ, ਪਲੱਸ ਆਹ ਜਿਹੜੇ ਕੋਠੇ ਬਣੇ, ਕੋਠੀਆਂ ਬਣੀਆਂ ਨੇ, ਅਸੀਂ ਇਹੋ ਇਸ ਆਮਦਨ ਦੇ ਨਾਲ ਜ਼ਰੀਏ ਨਾਲ ਇਸੇ ਨੇ ਹੀ ਬਣਾਈਆਂ ਨੇ।
ਹਾਂਜੀ। ਲੋਕੀ ਤਾਂ ਕਹਿੰਦੇ ਆ ਸੀਐਮ ਸਾਹਿਬ ਵੀ ਨਸ਼ਾ ਕਰਦੇ ਆ।
ਲੋਕੀ ਤਾਂ ਕਹਿੰਦੇ ਸੀਐਮ ਸਾਹਿਬ ਕਿਹੜਾ ਨਸ਼ਾ ਕਰਦੇ ਦੱਸੋ ਜੀ। ਸੀਐਮ ਸਾਹਿਬ ਨੂੰ ਵੱਧ ਤੋਂ ਵੱਧ ਕਹਿ ਦਿੰਦੇ ਲੋਕ ਕਿ ਸ਼ਰਾਬ ਪੀਂਦੇ ਆ, ਬਾਕੀ ਚਲੋ ਅਸੀਂ ਤਾਂ ਨਸ਼ੇ ਨਸ਼ੇ ਦੇ ਸਾਰੇ ਨਸ਼ੇ। ਸੋ ਜਿਹੜੀ ਸਰਕਾਰ ਕਰਦੀ ਆਪਣੀ ਵੱਲੋਂ ਬੈਸਟ ਹੀ ਕਰਦੀ ਆ, ਪਰ ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ ਕਿ ਫਾਰਮੈਲਿਟੀ ਹੁੰਦੀ, ਇੱਕ ਕੋਆਰਡੀਨੇਟਰ ਲਾਇਆ ਵਾ ਉਹ ਜਿਹੜਾ ਪੂਰਾ ਪੰਜਾਬ ਦੇਖਦਾ, ਉਹ ਤੋਂ ਬਾਅਦ ਹਰ ਜ਼ਿਲ੍ਹੇ ਦਾ ਕੋਆਰਡੀਨੇਟਰ ਆ।
ਜੀ। ਅੱਛਾ। ਹਮ।
ਪਹਿਲਾਂ ਉਹ ਤੋਂ ਬਾਅਦ ਚਾਰ ਜ਼ੋਨ ਬਣਾਏ ਨੇ, ਉਹਦੇ ਵਿੱਚ ਵੇਖੋ ਪੰਜਾਬ ਦੇ ਸਾਢੇ ਬਾਰਾਂ ਸੌ ਦੇ ਕਰੀਬ ਪਿੰਡ ਆ, ਜੇ ਤੁਸੀਂ ਇੱਕੀ ਨਾਲ ਗੁਣਾ ਕਰ ਦੋ ਤੇ ਕੋਈ ਘੱਟੋ ਘੱਟ ਦਸ ਬਾਰਾਂ ਲੱਖ ਬੰਦਾ ਜੁੜ ਜਾਂਦਾ ਨਾਲ, ਸ਼ਹਿਰ ਮਿਲਾ ਕੇ।
ਹਮ। ਹਾਂਜੀ। ਜੀ।
ਸ਼ਹਿਰਾਂ 'ਚ ਵਾਰਡਾਂ ਬਹੁਤ ਨੇ, ਖਾਸ ਕਰਕੇ ਸਿੰਥੈਟਿਕ ਜਿਹੜਾ ਡਰੱਗ ਆ ਇਹਨੂੰ ਖਤਮ ਕੀਤਾ ਕਰ, ਜਿਹੜੀ ਮਨਸ਼ਾ ਸਰਕਾਰ ਦੀ ਹੋਈ ਆ ਇਹਨੂੰ ਖਤਮ ਕਰਕੇ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ ਨੂੰ ਬਚਾਇਆ ਜਾਵੇ, ਕਿਉਂਕਿ ਪਹਿਲੀ ਵਾਰੀ ਹੋਇਆ ਕਿ ਸਰਕਾਰ ਪਿੰਡਾਂ 'ਚ ਗਈ ਆ।
ਹਾਂਜੀ। ਅਹ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ Sandookh ਚੈਨਲ ਦੇ ਉੱਪਰ। ਅੱਜ ਅਸੀਂ ਗੱਲਬਾਤ ਕਰਾਂਗੇ ਯੁੱਧ ਨਸ਼ਾ ਵਿਰੁੱਧ ਡਾਕਟਰ ਗੁਰਸ਼ਰਨਜੀਤ ਸਿੰਘ ਛੀਨਾ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਕਰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਮਾਂ ਦਿੱਤਾ ਵਾ ਤੁਹਾਡੇ ਚੈਨਲ ਤੇ ਆਉਣ ਲਈ।
ਹਾਂਜੀ ਜੀ। ਅੱਛਾ, ਇਹ ਤੁਸੀਂ ਮੁਹਿੰਮ ਬਾਰੇ ਅਹ, ਕੀ ਦੱਸਣਾ ਚਾਹੋਗੇ ਸਾਨੂੰ? ਕੀ ਹੈ ਜਿੱਦਾਂ ਲੋਕਾਂ ਦੇ ਘਰ ਢਾਹ ਰਹੇ ਨੇ, ਕਿੱਦਾਂ ਇਹਦੇ ਬਾਰੇ ਤੁਸੀਂ ਦੱਸਣਾ ਚਾਹੋਗੇ ਸਾਰਾ? ਥੋੜੀ ਚਾਨਣਾ ਪਾਓ ਇਹਦੇ ਉੱਪਰ, ਕੀ ਚੀਜ਼ ਹੈ, ਕੀ ਹਿਸਾਬ ਹੈ ਇਹ?
ਇਹ ਯੁੱਧ ਨਸ਼ਿਆਂ ਵਿਰੁੱਧ ਕਰਨ ਦੀ ਜਿਹੜੀ ਚੀਜ਼ ਆ, ਇਹ ਪਹਿਲਾਂ ਵੀ ਚੱਲੀਆਂ ਸੀਗੀਆਂ ਸਰਕਾਰਾਂ ਦੂਜੀਆਂ ਪਹਿਲੀਆਂ ਨੇ ਵੀ ਚਲਾਈਆਂ ਸੀ।
ਹਾਂਜੀ।
ਸੋ ਜਿਹੜੀ ਸਰਕਾਰ ਕਰਦੀ ਆਪਣੀ ਵੱਲੋਂ ਬੈਸਟ ਹੀ ਕਰਦੀ ਆ, ਪਰ ਪਹਿਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ ਕਿ ਫਾਰਮੈਲਿਟੀ ਹੁੰਦੀ, ਇਹ ਪਹਿਲੀ ਵਾਰੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਇਹਨਾਂ ਨੇ ਸ਼ੁਰੂ ਕੀਤਾ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਪਿੰਡਾਂ 'ਚ ਰਹਿਣ ਵਾਲੇ ਬੜੇ ਬੇਸਿਕ ਜੋ ਚੱਲੇ ਨੇ, ਤੇ ਹੁਣ ਵੇਖੋ, ਜਿਹੜੀ ਯੁੱਧ ਨਸ਼ਾ ਵਿਰੁੱਧ ਟੀਮਾਂ ਬਣਾਈਆਂ ਨੇ, ਇੱਕ ਕੋਆਰਡੀਨੇਟਰ ਲਾਇਆ ਵਾ, ਉਹ ਜਿਹੜਾ ਪੂਰਾ ਪੰਜਾਬ ਦੇਖਦਾ।
ਜੀ। ਹਾਂਜੀ। ਹਾਂਜੀ। ਅੱਛਾ।
ਉਹ ਤੋਂ ਬਾਅਦ ਹਰ ਜ਼ਿਲ੍ਹੇ ਦਾ ਕੋਆਰਡੀਨੇਟਰ ਆ।
ਹੂੰ ਹੂੰ।
ਪਹਿਲਾਂ ਉਹ ਤੋਂ ਬਾਅਦ ਚਾਰ ਜ਼ੋਨ ਬਣਾਏ ਨੇ, ਮਾਝਾ, ਦੁਆਬਾ ਤੇ ਮਾਲਵੇ ਦੇ ਦੋ, ਕਿਉਂਕਿ ਮਾਲਵਾ ਵੱਡਾ ਖੇਤਰ ਆ ਨਾ, ਮਾਲਵੇ ਦੇ ਦੋ ਬਣਾਏ ਨੇ।
ਜੀ ਜੀ ਹਾਂਜੀ।
ਉਹਨਾਂ ਚੌਂ ਦੇ ਵਿੱਚ ਜ਼ੋਨ ਕੋਆਰਡੀਨੇਟਰ ਲਾਏ ਆ। ਜਿਸ ਅਸੀਂ ਮਾਲ ਬਿਲੋਂਗ ਕਰਦੇ ਆ ਮਤਲਬ ਕਿ ਮਾਝੇ ਨੂੰ, ਸਾਡੇ ਤੋਂ ਸੋਨੀਆ ਮਾਨ ਜੀ ਨੇ, ਤੁਸੀਂ ਕਰਦੇ ਜੇ ਮਾਲਵੇ ਨੂੰ, ਤੇ ਇਸੇ ਤਰ੍ਹਾਂ ਚਾਰ ਬਣੇ ਨੇ।
ਹਾਂਜੀ।
ਉਹ ਤੋਂ ਬਾਅਦ ਚਾਰ ਲਾ ਕੇ ਫਿਰ ਹਰ ਡਿਸਟ੍ਰਿਕਟ ਦੇ ਇੱਕ ਕੋਆਰਡੀਨੇਟਰ, ਇੱਕ ਵਾਈਸ ਕੋਆਰਡੀਨੇਟਰ। ਡਿਸਟ੍ਰਿਕਟ ਤੋਂ ਬਾਅਦ ਫਿਰ ਅਸੈਂਬਲੀਆਂ ਆ ਜਾਂਦੀਆਂ ਨੇ।
ਹਾਂਜੀ।
ਅਸੈਂਬਲੀ ਦੇ ਇੱਕ ਕੋਆਰਡੀਨੇਟਰ, ਉਹ ਤੋਂ ਬਾਅਦ ਉਹਦਾ ਵੀ ਦੋ ਦੋ ਵਾਈਸ ਕੋਆਰਡੀਨੇਟਰ।
ਜੀ।
ਉਸ ਤੋਂ ਬਾਅਦ ਅਸੈਂਬਲੀ ਦੇ ਅੱਗੇ ਆ ਜਾਓ, ਉਹ ਅਸੈਂਬਲੀ ਜਿਹੜੇ ਵਾਈਸ ਕੋਆਰਡੀਨੇਟਰ, ਉਹਨਾਂ ਨੇ ਕਹਾ ਪੰਜ ਪੰਜ ਛੇ ਛੇ ਪਿੰਡਾਂ ਦੇ ਇੱਕ ਇੱਕ ਫੇਰ ਬਲਾਕ ਕੋਆਰਡੀਨੇਟਰ ਲਾਏ ਆ।
ਹੂੰ।
ਬਲਾਕ ਕੋਆਰਡੀਨੇਟਰਾਂ ਨੇ ਅੱਗੇ ਹਰ ਪਿੰਡ 'ਚ ਇੱਕੀ ਇੱਕੀ ਮੈਂਬਰੀ ਜਾਂ ਪੱਚੀ ਮੈਂਬਰੀ ਕਮੇਟੀ ਬਣਾਉਣੀ, ਇੱਕ ਇੱਕ ਪਿੰਡ 'ਚ ਪੱਚੀ ਮੈਂਬਰੀ ਕਮੇਟੀ ਬਣ ਜਾਣੀ ਆ।
ਅੱਛਾ ਜੀ।
ਇਹ ਹਿਸਾਬ ਦੇ ਨਾਲ ਬਹੁਤ ਉੱਤੋਂ ਲੈ ਕੇ ਥੱਲੇ ਤੱਕ ਮੁਹਿੰਮ ਚੱਲ ਗਈ ਆ। ਉਹਦੇ ਵਿੱਚ ਵੇਖੋ, ਪੰਜਾਬ ਦੇ ਸਾਢੇ ਬਾਰਾਂ ਸੌ ਦੇ ਕਰੀਬ ਪਿੰਡ ਆ, ਜੇ ਤੁਸੀਂ ਇੱਕੀ ਨਾਲ ਗੁਣਾ ਕਰ ਦੋ ਤੇ ਕੋਈ ਘੱਟੋ ਘੱਟ ਦਸ ਬਾਰਾਂ ਲੱਖ ਬੰਦਾ ਜੁੜ ਜਾਂਦਾ ਨਾਲ, ਸ਼ਹਿਰ ਮਿਲਾ ਕੇ, ਸ਼ਹਿਰਾਂ 'ਚ ਵਾਰਡਾਂ ਬਹੁਤ ਨੇ।
ਹੂੰ। ਹਾਂਜੀ। ਜੀ।
ਇਹ ਕਰਕੇ ਸਰਕਾਰ ਦੀ ਕੋਸ਼ਿਸ਼ ਆ ਕਿ ਇਹ ਜਿਹੜਾ ਨਸ਼ਾ ਵਾ, ਖਾਸ ਕਰਕੇ ਸਿੰਥੈਟਿਕ ਜਿਹੜਾ ਡਰੱਗ ਆਇਆ ਵਾ, ਇਹਨੂੰ ਖਤਮ ਕੀਤਾ ਕਰੇ।
ਹੂੰ।
ਜਿਹੜੀ ਮਨਸ਼ਾ ਸਰਕਾਰ ਦੀ ਹੋਈ ਆ, ਇਹਨੂੰ ਖਤਮ ਕਰਕੇ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ ਨੂੰ ਬਚਾਇਆ ਜਾਵੇ, ਕਿਉਂਕਿ ਪਹਿਲੀ ਵਾਰੀ ਹੋਇਆ ਕਿ ਸਰਕਾਰ ਪਿੰਡਾਂ 'ਚ ਗਈ ਆ।
ਹਾਂਜੀ। ਹਾਂਜੀ।
ਦੇਖੋ, ਅਸੀਂ ਵੀ ਉੱਥੇ ਕਰਦੇ ਰਹੇ, ਮੈਂ ਵੀ ਕੋਆਰਡੀਨੇਟਰ, ਉੱਥੇ ਪਿੰਡਾਂ 'ਚ ਜਾ ਜਾ ਕੇ ਅਨਾਉਂਸਮੈਂਟਾਂ ਕਰਵਾ ਕਰਵਾ ਕੇ ਤੁਸੀਂ ਇਕੱਠੇ ਹੋ, ਫਿਰ ਉੱਥੇ ਸਪੀਚ ਕਰਨੀ, ਉਹਨਾਂ ਨੂੰ ਸਾਰਿਆਂ ਨੂੰ ਸਮਝਾਉਣਾ ਵੀ ਇਹ ਗਲਤ ਚੀਜ਼ ਆ।
ਬਿਲਕੁਲ ਬਿਲਕੁਲ। ਹਾਂਜੀ।
ਉਹ 'ਚ ਵਿਰੋਧਤਾ ਵੀ ਹੋਣੀ ਕਿ ਕੋਈ ਜਿਹੜੇ ਸਮਗਲਰ ਆ, ਜਿਨ੍ਹਾਂ ਦਾ ਧੰਦਾ ਵਾ, ਉਹਨਾਂ ਦਾ ਧੰਦਾ ਬੰਦ ਹੋਊਗਾ ਤੇ ਉਹ ਤੇ ਸਾਡੀ ਵਿਰੋਧਤਾ ਆਪਣੀ ਕਰਨਗੇ।
ਜੀ ਜੀ। ਹਾਂਜੀ।
ਉਹ ਕਰਕੇ ਸਰਕਾਰ ਦੇ ਜਿਹੜੇ ਨੁਮਾਇੰਦੇ ਉਹ ਵੀ ਬਹੁਤ ਰਿਸਕ ਲੈ ਰਹੇ ਨੇ, ਲੋਕੀ ਵੀ ਸਹਿਯੋਗ ਕਰ ਰਹੇ ਨੇ, ਕਾਫੀ ਕਾਫੀ ਹੱਦ ਤੱਕ ਕੰਟਰੋਲ ਵੀ ਹੋ ਗਿਆ ਵਾ।
ਹਾਂਜੀ। ਬਿਲਕੁਲ।
ਤੋ ਬਾਕੀ ਚੱਲ ਰਿਹਾ ਵਾ, ਲੱਗੀ ਆ ਸਰਕਾਰ। ਦੇਖੋ ਹੁਣ ਮਤਲਬ ਕਿ ਲੱਗਦਾ ਕਿ ਅੱਗੇ ਨਾਲੋਂ ਬੈਟਰ ਹੀ ਹੋ ਰਿਹਾ।
ਅਹ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ ਨਸ਼ਾ ਵਿਰੁੱਧ ਦੇ, ਇਹ ਜਿਹੜੇ ਤੁਸੀਂ ਘਰ ਢਾਉਂਦੇ ਹੋ, ਤੁਹਾਨੂੰ ਕਿੱਦਾਂ ਪਤਾ ਲੱਗਦਾ ਵਾ ਕਿ ਇਹੀ ਜਿਹੜਾ ਘਰ ਹੈ ਇਹੀ ਨਸ਼ਾ ਵੇਚਦਾ ਹੈ? ਕਿੱਦਾਂ ਤੁਸੀਂ ਜਾਂਚ ਕਰਦੇ ਹੋ?
ਪਹਿਲੀ ਗੱਲ ਕਰਨ ਜੀ ਕਿ ਮੈਂ ਨਹੀਂ, ਤੁਸੀਂ ਮੈਨੂੰ ਕਹੀ ਜਾਂਦੇ ਡਾਕਟਰੀ, ਮੈਂ ਨਹੀਂ ਘਰ ਢਵਾ ਰਿਹਾ, ਪ੍ਰਸ਼ਾਸਨ ਦਾ ਕੰਮ ਆ।
ਹਾਂਜੀ।
ਕਿਉਂਕਿ ਅਸੀਂ ਅਸੀਂ ਤਾਂ ਵੇਖੋ ਜੀ ਉਹਨਾਂ ਦੇ ਪ੍ਰਸ਼ਾਸਨ ਦਾ ਹਿੱਸਾ, ਉਹਨਾਂ ਦੀ ਹੈਲਪ ਕਰ ਰਹੇ ਆ, ਜਾਂ ਜਿਵੇਂ ਵੀ ਸਾਨੂੰ ਹੁੰਦਾ ਕਿ ਬਚਾਈਏ, ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਬਚਾਈਏ, ਪ੍ਰਸ਼ਾਸਨ ਕਰ ਰਿਹਾ।
ਜੀ। ਹਾਂਜੀ।
ਪ੍ਰਸ਼ਾਸਨ ਦੀ ਆਪਣੀ ਇੱਕ ਸਿਸਟਮ ਆ, ਉਹ ਉਹਨਾਂ ਨੂੰ ਇਸ ਤਰ੍ਹਾਂ ਪਤਾ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਆ, ਇੱਕ ਬੰਦੇ ਤੇ ਇੱਕ ਪਰਚਾ, ਉਹ ਅੰਦਰ ਗਿਆ ਵਾ, ਉਹਦੀ ਕਿਸੇ ਨੇ ਜ਼ਮਾਨਤ ਕਰਾ ਲਈ, ਉਹ ਫੇਰ ਆ ਗਿਆ, ਉਹ ਆ ਕੇ ਫੇਰ ਵੇਚਣ ਲੱਗ ਗਿਆ, ਉਹ ਤੇ ਦੂਜਾ ਪਰਚਾ, ਉਹ ਫੇਰ ਅੰਦਰ ਗਿਆ ਵਾ, ਉਹ ਫੇਰ ਆ ਗਿਆ ਜ਼ਮਾਨਤ ਕਰਾ ਕੇ, ਉਹ ਫੇਰ ਨਹੀਂ ਟਲਿਆ।
ਹੂੰ ਹੂੰ। ਅੱਛਾ ਜੀ। ਅੱਛਾ। ਜੀ। ਹੂੰ।
ਤੁਸੀਂ ਕਰਨ ਜੀ ਮੰਨੋਗੇ ਨਹੀਂ, ਅਠਾਰਾਂ ਅਠਾਰਾਂ ਐਂਟੀ ਦੇ ਪਰਚੇ, ਐਨਡੀ ਦੇ ਅਠਾਰਾਂ ਅਠਾਰਾਂ ਪਰਚੇ ਨੇ ਪੂਰੇ ਪੂਰੇ ਪਰਿਵਾਰ ਤੇ ਹੀ, ਪਰ ਆ ਕੇ ਉਹ ਫੇਰ ਨਹੀਂ ਟਲਦੇ, ਉਹ ਫੇਰ ਆ ਕੇ ਉਹੀ ਕੰਮ ਸ਼ੁਰੂ ਕਰ ਦਿੰਦੇ ਆ।
ਅੱਛਾ ਜੀ। ਅੱਛਾ ਜੀ। ਹੂੰ।
ਫਿਰ ਪ੍ਰਸ਼ਾਸਨ ਨੇ ਕਿਹਾ ਕਿ ਇਹ ਜਿਹੜੇ ਆ ਇਹ ਇਨਕਮ ਤੋਂ ਇਹ ਭਗਵੰਤ ਮਾਨ ਸਾਹਿਬ ਦੇ, ਤੁਹਾਨੂੰ ਹੀ ਤੁਸੀਂ ਰਿਪੋਰਟਰ ਸ਼ਾਇਦ ਤੁਹਾਨੂੰ ਪਤਾ ਹੋਵੇ, ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ 'ਚ ਇੱਕ ਸਰਪੰਚ ਨੂੰ ਚੁਣੇ ਹੋਏ ਨੁਮਾਇੰਦੇ ਨੂੰ ਇੱਕ ਲੇਡੀਜ਼ ਹੀ ਕਹਿ ਰਹੀ ਆ, ਤੁਸੀਂ ਵੀ ਲੇਡੀਜ਼ ਹੈ, ਮਤਲਬ ਕਿ ਉਹ ਚੈਲੰਜ ਕਰਦੀ ਸੀ ਵੀ ਇੱਕ ਦੇ ਹੱਥ ਮਾਰ ਕੇ ਜਾ ਵੇਚਾਂਗੇ ਸਰਪੰਚਾ ਜੋ ਕਰਨਾ।
ਹਾਂਜੀ। ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ।
ਦੇਖੋ ਫਿਰ ਸਰਪੰਚ ਜੇ ਕੋਈ ਉਹ ਮਾਨ ਸਾਹਿਬ ਤੱਕ ਗਈ ਵੀਡੀਓ, ਜੇ ਉਹ ਬੰਦਿਆਂ ਦੇ ਨਾਂ ਕਾਰਵਾਈ ਹੋਏ, ਕੱਲ ਨੂੰ ਕੌਣ ਸਰਪੰਚ ਮਤੇ ਪਾ ਕੇ ਦਊਗਾ ਨਸ਼ੇ ਵਿਰੁੱਧ?
ਹਾਂਜੀ। ਬਿਲਕੁਲ।
ਮਾਨ ਸਾਹਿਬ ਨੇ ਉਦੋਂ ਹੀ ਤੁਰੰਤ ਰਾਤ ਐਸਐਸਪੀ ਨੂੰ ਕਿਹਾ ਵੀ ਪਤਾ ਕਰੋ, ਪਤਾ ਕਰੋ ਇਹ ਮਸਲਾ ਕੀ ਹੈ।
ਹਾਂਜੀ।
ਉਹ ਪਤਾ ਲੱਗਾ ਵੀ ਲੇਡੀਜ਼ ਦੇ ਉਹਦੇ ਮੁੰਡੇ ਤੇ ਉਹਦੇ ਘਰ ਵਾਲੇ ਦੇ ਸੱਤ ਸੱਤ ਅੱਠ ਅੱਠ ਪਰਚੇ।
ਓਹੋ, ਅੱਛਾ ਜੀ।
ਫਿਰ ਉਹ ਫਿਰ ਇੱਕ ਦੇ ਹੱਥ ਮਾਰ ਕੇ ਕਹਿੰਦੀ ਵੀ ਅਸੀਂ ਫੇਰ ਵੇਚਾਂਗੇ, ਬੜੇ ਚਿਰ ਦੇ ਵੇਚਦੇ ਆ, ਪਲੱਸ ਆਹ ਜਿਹੜੇ ਕੋਠੇ ਬਣੇ, ਕੋਠੀਆਂ ਬਣੀਆਂ ਨੇ, ਅਸੀਂ ਇਹੋ ਇਸ ਆਮਦਨ ਦੇ ਨਾਲ ਜ਼ਰੀਏ ਨਾਲ ਇਸੇ ਨੇ ਹੀ ਬਣਾਈਆਂ ਨੇ।
ਹਾਂਜੀ। ਬਿਲਕੁਲ।
ਫਿਰ ਉਹ ਦੇਖੋ ਲਾਗੇ ਆਪਣੇ ਕੋਈ ਮਿਹਨਤ ਕਰ ਰਿਹਾ, ਉਹ ਕੋਲ ਦੋ ਛੋਟੇ ਕੋਠੇ ਆ, ਇੱਕ ਲਾਗੇ ਕੁਛ ਨਹੀਂ ਕਰ ਰਿਹਾ, ਉਹ ਵੱਡੀਆਂ ਕੋਠੀਆਂ ਮਹਿਲ ਬਣਾ ਰਹੇ ਆ।
ਹਾਂਜੀ। ਬਿਲ
ਉਹ ਫਿਰ ਜਿਹੜਾ ਵਿਚਾਰਾ ਇਹ ਦਲਦਲ 'ਚ ਨਹੀਂ ਫਸਿਆ, ਉਹ ਵੀ ਵੇਖ ਕੇ ਕਹਿੰਦਾ ਯਾਰ ਇਹਨੂੰ ਕੀ ਹੋਣ ਡਿਆ, ਇਹ ਕਰਨ ਦਿਆ, ਆਪਾਂ ਵੀ ਕਰੀਏ ਚੰਗਾ ਕੰਮ ਆ ਤੇ ਆਪਾਂ ਵੀ ਵੱਡੀਆਂ ਕੋਠੀਆਂ ਬਣਾਈਏ।
ਬਿਲਕੁਲ ਬਿਲਕੁਲ ਸਹੀ ਗੱਲ। ਹੂੰ।
ਉਹ ਮਾਨ ਸਾਹਿਬ ਨੇ ਫਿਰ ਕਿਹਾ ਵੀ ਇੱਕ ਪਛਾੜਿਆਂ ਨੇ ਜਿੰਨੇ ਢੱਠੇ ਆ ਨਾ ਨੜਿੰਨਵੇਂ ਪੁਆਇੰਟ ਪੰਜ ਪਰਸੈਂਟ ਉਹ ਅਨਲੀਗਲ ਜਗ੍ਹਾ ਦੇ ਵਿੱਚ ਸੀ, ਜਾਂ ਤੇ ਉਹ ਕਾਰਪੋਰੇਸ਼ਨ ਦੀ ਜਗ੍ਹਾ ਸੀ, ਜਾਂ ਪਿੰਡ ਦੀ ਪੰਚਾਇਤ ਦੀ ਜਗ੍ਹਾ ਸੀ, ਜਾਂ ਉਹਨਾਂ ਕਿਸੇ ਦੀ ਜਗ੍ਹਾ ਦੱਬੀ ਸੀ, ਜਾਂ ਉਹ ਕਿਸੇ ਰਸਤੇ ਗਲੀ ਦੀ ਜਗ੍ਹਾ ਸੀ।
ਹਾਂਜੀ। ਓ- ਅੱਛਾ।
ਜ਼ਿਆਦਾਤਰ ਇਸ ਤਰ੍ਹਾਂ ਦੀਆਂ ਹੀ ਜਿਹਦੇ ਵਿੱਚ ਕਾਰਪੋਰੇਸ਼ਨ ਵੀ ਉਹਨਾਂ ਦੇ ਵਿਰੋਧੀ।
ਅੱਛਾ।
ਉਹ ਸਿਰਫ ਉਹਨਾਂ ਨੂੰ ਮੱਤ ਦੇਣ ਵਾਸਤੇ ਕਿ ਲੋਕਾਂ ਨੂੰ ਥੋੜਾ ਸਬਕ ਆਵੇ, ਉਹ ਜਿਹੜੇ ਜਿਹੜੇ ਨੌਜਵਾਨ ਹੋ ਉਹਨਾਂ ਦਾ ਧਿਆਨ ਹੁੰਦਾ ਵੀ ਏਡੀ ਕੋਠੀ ਆਪਾਂ ਵੀ ਮਿਹਨਤ ਤੋਂ ਬਿਨਾਂ ਨਸ਼ੇ ਵੇਚ ਕੇ ਬਣਾ ਸਕਦੇ ਆ, ਉਹਨਾਂ ਦਾ ਰੁਝਾਨ ਘਟੇ ਤੇ ਇਹ ਥੋੜਾ ਲੋਕਾਂ ਦਾ ਇੱਧਰ ਖੌਫ ਪੈਦਾ ਹੋਵੇ।
ਹੂੰ। ਬਿਲਕੁਲ ਬਿਲਕੁਲ ਜੀ।
ਹੋਰ ਕੋਈ ਜਾਣ ਕੇ ਕਿਸੇ ਦਾ ਘਰ ਢਾਉਣ ਨੂੰ ਬਹੁਤ ਔਖਾ ਬਣਦਾ, ਕਿਸੇ ਦਾ ਕੋਈ ਦਿਲ ਨਹੀਂ ਕਰਦਾ ਕਿਸੇ ਦਾ ਘਰ ਢਾਹ ਦੇ।
ਬਿਲ ਹਾਂਜੀ ਹਾਂਜੀ।
ਸੋ ਇਹ ਮੁਹਿੰਮ ਇਸ ਕਰਕੇ ਹੀ ਚੱਲੀ ਸੀ, ਉਹਦੇ ਨਾਲ ਥੋੜਾ ਕੰਟਰੋਲ ਵੀ ਹੋਇਆ ਕੁਛ।
ਸਹੀ ਗੱਲ। ਕਿਹੜੇ ਨਸ਼ੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਬੰਦ ਕਰਾਉਣ ਤੇ?
ਨਹੀਂ, ਅਸੀਂ ਤਾਂ ਵੇਖੋ ਸਰਕਾਰ ਪ੍ਰਸ਼ਾਸਨ ਦੇ ਸਭ ਨਸ਼ੇ ਬੰਦ ਕਰਾਉਗੇ, ਸਾਰਿਆਂ ਤੋਂ ਬੰਦ ਕਰਾ।
ਪਰ ਲੋਕੀ ਤਾਂ ਕਹਿੰਦੇ ਆ ਸੀਐਮ ਸਾਹਿਬ ਵੀ ਨਸ਼ਾ ਕਰਦੇ ਆ।
ਲੋਕੀ ਤਾਂ ਕਹਿੰਦੇ ਸੀਐਮ ਸਾਹਿਬ ਕਿਹੜਾ ਨਸ਼ਾ ਕਰਦੇ ਦੱਸੋ ਜੀ? ਸੀਐਮ ਸਾਹਿਬ ਨੂੰ ਵੱਧ ਤੋਂ ਵੱਧ ਕਹਿ ਦਿੰਦੇ ਲੋਕ ਕਿ ਸ਼ਰਾਬ ਪੀਂਦੇ ਆ। ਬਾਕੀ ਚਲੋ ਅਸੀਂ ਤਾਂ ਨਸ਼ੇ ਨਸ਼ੇ ਦੇ ਸਾਰੇ ਨਸ਼ੇ, ਪਰ ਜਿਹੜਾ ਨਸ਼ਾ ਵਾ, ਜਿਹੜਾ ਸ਼ਰਾਬ ਆ, ਹੋਰ ਉਹ ਲੀਗਲ ਤੇ ਹੈ ਨਾ, ਉਹ ਘੱਟੋ ਘੱਟ ਚਲੋ ਆਪਣੇ ਉਹ ਠੇਕਿਆਂ ਤੇ ਆ, ਉਹਨੂੰ ਸਰਕਾਰ ਵੱਲੋਂ ਉਹਨੂੰ ਮਾਲੀਆ ਵੀ ਮਿਲਦਾ ਵਾ, ਤੇ ਉਹ ਉਹ ਕੋਈ ਨਸ਼ਾ ਨਹੀਂ ਜਿਹੜਾ ਆਪਾਂ ਆਪਣੇ ਪਰਿਵਾਰ ਵਿੱਚ ਬਹਿ ਕੇ ਵਿਆਹਾਂ ਸ਼ਾਦੀਆਂ ਦੇ ਵੀ, ਪਰ ਮੈਨੂੰ ਇਹ ਵੀ ਨਹੀਂ ਪਤਾ ਕਰਦੇ ਆ ਕਿ ਨਹੀਂ, ਪਰ ਜੇ ਤੁਸੀਂ ਲੋਕਾਂ ਦੇ ਕਹਿਣ ਤੇ ਲਾ ਲਓ ਵੀ ਕੋਈ ਉਹ, ਆਪਾਂ ਤਾਂ ਸਿੰਥੈਟਿਕ ਨਸ਼ੇ ਕਰਨ ਦੀ ਗੱਲ ਕਰ ਰਹੇ ਹਾਂ, ਜਾਨਾਂ ਬਚਾਉਣ ਦੀ, ਕਿ ਸ਼ਰਾਬ ਦੇ ਨਾਲ ਕੋਈ ਟੀਕਾ ਲਾ ਕੇ ਕੋਈ ਨੌਜਵਾਨ ਮਰਿਆ ਤਾਂ ਨਹੀਂ।
ਹਾਂਜੀ। ਬਿਲਕੁਲ ਹਾਂਜੀ। ਹਾਂਜੀ।
ਹੂੰ।
ਜੇ ਤੁਸੀਂ ਹੋਰ ਵੀ ਨਸ਼ੇ, ਚਲੋ ਕਈ ਕਹਿੰਦੇ ਰਵਾਇਤੀ ਨਸ਼ੇ ਹੀ ਜਿਵੇਂ ਪਿਛਲੇ ਸੀ, ਉਹ ਉਹਦੇ ਨਾਲ ਵੀ ਕੋਈ ਮਰਿਆ ਨਹੀਂ।
ਬਿਲਕੁਲ।
ਆਪਾਂ ਇਹ ਵੇਲੇ ਜਿਹੜੇ ਪੋਲਿਟਿਕਸ ਆ, ਲੋਕ ਵਿਰੋਧੀ ਸਵਾਲ ਉਠਾਉਂਦੇ ਆ, ਇਹ ਵੇਲੇ ਜੇ ਸਾਰੇ ਪਾਰਟੀ ਪਾਰਟੀ ਉੱਤੇ ਉੱਠ ਕੇ ਇਹ ਸੋਚੀਏ ਕਿ ਆਪਾਂ ਨੌਜਵਾਨ ਜਵਾਨੀ ਬਚਾਉਣੀ ਹੈ, ਮਰਨ ਤੋਂ ਬਚਾਉਣਾ, ਜ਼ਿਆਦਾ ਜੇ ਜ਼ੋਰ ਦਿੱਤਾ ਜਾ ਰਿਹਾ ਤੇ ਜ਼ਿਆਦਾ ਜਿਹੜੇ ਇੰਜੈਕਸ਼ਨ, ਜਿੰਨੇ ਵੀ ਤੁਹਾਨੂੰ ਪਤਾ ਮੌਤਾਂ ਹੋਈਆਂ ਟੀਕਾ ਲਾ ਕੇ ਹੋਈਆਂ, ਤੇ ਜ਼ਿਆਦਾ ਜ਼ੋਰ ਇਹੋ ਦਿੱਤਾ ਜਾ ਰਿਹਾ ਵਾ ਕਿ ਇਹ ਸਿੰਥੈਟਿਕ ਨਸ਼ੇ ਬੰਦ ਹੋਣ, ਟੀਕੇ ਵਾਲਾ ਕੰਮ ਬੰਦ ਹੋਵੇ, ਜਿਹੜੀ ਜ਼ੁਬਾਨ ਤੇ ਰੱਖ ਕੇ ਗੋਲੀ ਉਹ ਵੀ ਡੇਂਜਰ ਆ, ਉਹ ਬੰਦ ਹੋਵੇ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ, ਇਹ ਤਾਂ ਹੈ। ਹੂੰ।
ਸ਼ਰਾਬ ਤੇ ਬਹੁਤ ਹੀ ਥੱਲੇ, ਮੁੜ ਕੇ ਉਹ ਥੱਲੇ ਲੈਵਲ ਦੀ ਇੱਕ ਚੀਜ਼ ਆ, ਉਹ ਤੇ ਉਹ ਤੇ ਬੜੇ ਚਿਰ ਤੋਂ ਚੱਲ, ਤੁਸੀਂ ਵੇਖਿਆ ਪੰਦਰਾਂ ਵੀਹ ਸਾਲ ਪਹਿਲਾਂ ਇਹ ਕਿਹੜਾ ਚਿੱਟੇ ਦਾ ਨਸ਼ਾ ਸੀ, ਕਿੰਨਾ ਕੁ ਨਸ਼ਿਆਂ ਨੂੰ ਮਾੜਾ ਪੰਜਾਬ 'ਚ ਕਿੰਨੇ ਕੁ ਲੋਕ ਆਂਦੇ ਬਾਹਰ ਦੇ ਸੂਬਿਆਂ ਦੇ ਕਿ ਪੰਜਾਬ ਨਸ਼ਿਆਂ ਦੇ ਦਲਦਲ 'ਚ ਫਸਿਆ।
ਬਿਲਕੁਲ। ਹਾਂਜੀ। ਬਿਲਕੁਲ। ਹੂੰ।
ਸ਼ਰਾਬ ਤੇ ਉਦੋਂ ਵੀ ਹੈਗੀ, ਹੋਰ ਨਿੱਕੇ ਮੋਟੇ ਨਸ਼ੇ ਤੇ ਉਦੋਂ ਵੀ।
ਸਹੀ ਗੱਲ ਹੈ।
ਇਹ ਪਿਛਲੇ ਪੰਦਰਾਂ ਵੀਹ ਸਾਲ ਤੋਂ ਪੰਜਾਬ ਬਦਨਾਮ ਤਾਂ ਹੋਇਆ ਕਿ ਇਹ ਚਿੱਟੇ ਦੇ ਨਸ਼ੇ ਕਰਕੇ, ਤੇ ਚਿੱਟੇ ਦੇ ਨਸ਼ੇ ਦੇ ਕਰਕੇ ਜਦੋਂ ਟੀਕਾ ਲਾ ਕੇ ਕੋਈ ਮਾਵਾਂ ਦਾ ਪੁੱਤ ਜਰੇ ਨਹੀਂ ਜਾਂਦੇ ਫਿਰ ਉਦੋਂ।
ਬਿਲਕੁਲ।
ਤੁਸੀਂ ਤਾਂ ਬੈਠੇ ਜੇ ਮੋਹਾਲੀ ਦੇ ਵਿੱਚ, ਅਸੀਂ ਬਾਰਡਰ ਬੈਲਟ ਤੇ, ਅਸੀਂ ਅੰਮ੍ਰਿਤਸਰੋਂ ਤੁਹਾਨੂੰ ਬੜਾ ਬਿਲੋਂਗ ਕਰਦੇ ਹਾਂ, ਅਸੀਂ ਬਾਰਡਰ ਬੈਲਟ ਤੇ ਬੈਠੇ, ਤੁਹਾਡੇ ਇੱਧਰ ਬਹੁਤ ਘੱਟ ਹੈ।
ਹਾਂਜੀ।
ਸਾਡੇ ਅੰਮ੍ਰਿਤਸਰ ਤਰਨਤਾਰਨ ਬਾਰਡਰ ਬੈਲਟ ਤੇ ਬਹੁਤ ਆ, ਅਸੀਂ ਤੇ ਵੇਹਨੇ ਉੱਥੇ ਮੌਤਾਂ ਹੁੰਦੀਆਂ ਜਦੋਂ ਮਾਵਾਂ ਵਿਲਕਦੀਆਂ ਨੇ। ਇਹ ਕਰਕੇ ਇਹ ਲੋਕ ਹੁਣ ਆਪਣੀ ਵੀ ਤੁਸੀਂ ਮੇਰੀ ਇੰਟਰਵਿਊ ਕਿਤੇ ਕਈਆਂ ਨੇ ਟੌਂਟ ਕਰਦੇ, ਕਈਆਂ ਕਮੈਂਟ ਵੀ ਚਲੋ ਜੀ ਇਹ ਸੀਐਮ ਨੂੰ ਚੰਗਾ ਕਿਤੇ ਕਮ- ਉਹ ਨਹੀਂ ਗੱਲ, ਤੁਸੀਂ ਮਾੜਾ ਕਹੋ ਚੰਗਾ ਕਹੋ, ਪਰ ਜਿਹੜੀ ਗੱਲ ਅਸਲੀਅਤ ਉਹ ਅਸਲੀਅਤ ਆ।
ਹਾਂਜੀ ਹਾਂਜੀ, ਉਹ ਤਾਂ ਹੈ।
ਜਿੱਥੋਂ ਆਪਾਂ ਬਚਾਉਣਾ ਚਾਹੁੰਦੇ ਆ ਉਹ ਉਸ ਚੀਜ਼ ਨੂੰ ਬਚਾਈਏ। ਸੋ ਬਾਕੀ ਜਿਹੜੇ ਵੱਧ ਘੱਟ ਕਮੈਂਟ ਕਰਨ ਤੇ ਇਸ ਤਰ੍ਹਾਂ ਕਹਿਣ ਦੀ ਸੀਐਮ ਤੋਂ, ਮੈਂ ਤਾਂ ਕਦੀ ਉਹਨਾਂ ਨੂੰ ਵੇਖਿਆ ਨਹੀਂ ਸ਼ਰਾਬ ਪੀਂਦਾ, ਪੀਤੀ ਵੀ ਹੋਊਗੀ ਤੇ ਕੋਈ ਗੱਲ ਨਹੀਂ, ਉਹ ਸਾਰੇ ਪੀਂਦੇ।
ਪਰ ਲੋਕਾਂ ਨੇ ਸੁਣਿਆ, ਜੋ ਤੁਹਾਨੂੰ ਪਤਾ ਦੇਖਿਆ, ਉਹਨਾਂ ਨੇ ਦੱਸਤਾ ਬੋਲਤਾ।
ਹਾਂ, ਮੈਂ ਤਾਂ ਤੁਹਾਨੂੰ ਕਲੀਅਰ ਕਰਤਾ ਵੀ ਕੋਈ ਗੱਲ ਨਹੀਂ, ਜੇ ਪੀ ਅਵਲ ਤੇ ਵੇਖਿਆ ਨਹੀਂ, ਜੇ ਪੀਂਦੇ ਵੀ ਹੋਣਗੇ ਤੇ ਸ਼ਰਾਬ ਕੋਈ ਅਨਲੀਗਲ ਤੇ ਹੈ ਨਹੀਂ।
ਹਾਂਜੀ ਹਾਂਜੀ।
ਇਹ ਤੇ ਇਹ ਤੇ ਜਿੰਨਾ ਕਈ ਲੋਕ ਉਹ ਵੀ ਆ ਜਿਹੜੇ ਸੀਐਮ ਸਾਹਿਬ ਤੇ ਤਲ ਤੰਦ ਕੱਸਦੇ ਆ ਵੀ ਇਹਨਾਂ ਨੇ ਦੂਜੇ ਪਾਸੇ ਧਿਆਨ ਭਟਕ ਜੇ,
ਹੂੰ, ਬਿਲਕੁਲ।
ਵੀ ਇਹਨਾਂ ਧਿਆਨ ਹੀ ਨਾ ਜਾਵੇ ਨਸ਼ੇ ਬੰਦ ਕਰਾਉਣਾ। ਧੰਨਵਾਦ ਕਰਨ ਜੀ ਤੁਹਾਡਾ ਵੀ, ਤੁਸੀਂ ਵੀ ਰੂਬਰੂ ਹੋਣ ਲੋਕਾਂ ਦੇ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।